ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ Punjab 'ਚ ਕਿਹਦੀ ਹੈ? ਸਾਡੀ ਸਰਕਾਰ ਅਮਿਤ ਸ਼ਾਹ ਜੀ ਦੀ ਹੈ, ਭਾਰਤੀ ਜਨਤਾ ਪਾਰਟੀ ਦੀ ਹੈ, ਫਿਰ ਤਾਂ ਸਾਡੇ ਨਾਲ ਗੱਲ ਕਰੋ। ਤੇ ਜੇ ਆਪਣੇ ਭਗਵੰਤ ਮਾਨ ਜੀ ਦੀ, ਤੇ ਫਿਰ ਉਹਨਾਂ ਨਾਲ ਤਾਂ ਗੱਲ ਕਰ ਲਓ ਨਾ। ਉਹਦਾ ਬਾਅਦ ਦੀ ਗੱਲ ਹੈ ਵੀ ਉਹ ਕੀ ਕਹਿੰਦੇ ਨੇ ਤੇ ਅਸੀਂ ਅੱਗੋਂ ਕੀ ਜਵਾਬ ਦਿੰਦੇ ਹਾਂ। ਉਹ ਇੱਕ ਡਿਬੇਟ ਹੈ, ਉਹ ਇੱਕ ਘੋਖ ਹੈ, ਉਹ ਇੱਕ ਇਨਵੈਸਟੀਗੇਸ਼ਨ ਹੈ। ਲੇਕਿਨ who is the responsible? Responsibility ਸ਼ਹਿਰ ਦੀ ਜਿਹੜੀ ਹੈ, ਜਦੋਂ ਆਪਾਂ ਪ੍ਰਧਾਨ ਚੁਣਦੇ ਹਾਂ, ਉਹ ਰਿਸਪੌਂਸਿਬਿਲਟੀ ਜਿਹੜਾ ਪ੍ਰਧਾਨ ਸ਼ਹਿਰ ਦਾ ਬਣਦਾ, ਉਹਦੇ ਤੇ ਆਉਂਦੀ ਹੈ। ਰਿਸਪੌਂਸਿਬਿਲਟੀ ਸ਼ਹਿਰ 'ਚ ਕੋਈ ਰੌਲਾ ਪੈ ਜੇ, SHO ਤੇ ਹੈ, ਜ਼ਿਲ੍ਹੇ 'ਚ ਪੈ ਜੇ ਤੇ SSP ਤੇ ਹੈ, ਹੈ ਕਿ ਨਹੀਂ ਹੈ? ਉਦੋਂ ਬਾਅਦ ਉਹਦੀ ਵਿਆਖਿਆ ਜਾਂ ਉਹਦੇ ਜਿਹੜੇ ਰੀਜ਼ਨਿੰਗ ਹੈ, ਉਹ ਕੁਝ ਵੀ ਦਿੰਦੇ ਰਹਿਣ ਕਿ ਜੀ ਅਸੀਂ ਤਾਂ ਇਹ ਕੀਤਾ ਸੀ, ਅਸੀਂ ਤਾਂ ਮੌਕੇ। ਅੱਜ ਕਿਸੇ ਘਰ 'ਚ ਚੋਰੀ ਹੋ ਜੇ ਤੇ SHO ਨੂੰ ਨਾ ਪੁੱਛੋਗੇ? ਉਹ ਇਹ ਕਹਿ ਰਹੇ ਜੀ ਕਿ ਫਲਾਣੇ ਬੰਦੇ ਨੇ ਜੀ ਗੈਂਗਸਟਰ ਪਾਲੇ ਸੀ ਤੇ ਮੈਂ ਕੀ ਕਰਾਂ? This is no answer.
Drug.